ਸਕੂਬੀ। ਹਾਂ, ਮਾਰ ਸਟਾਰਟਿੰਗ ਤੋਂ। ਇਹ ਸਾਡਾ ਜੀ ਅਗਲਾ ਬੇਬੀ। ਜਲਦੀ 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 ਜਲਦੀ।
ਉਹ ਗਿੱਲਾ ਹੋ ਗਿਆ ਨਾ ਧਾਗਾ।
ਸਕੂਬ ਪੁੱਤ, ਪੇਨ ਹੋ ਰਿਹਾ ਵਿਚਾਰੇ ਤੇ, ਬਹੁਤ ਜ਼ਿਆਦਾ ਦਰਦ ਹੋ ਰਿਹਾ। ਬੱਚੇ ਨੂੰ ਜਨਮ ਦੇਣਾ ਬਹੁਤ ਔਖਾ ਹੁੰਦਾ ਕਮਾਲੀ।
ਆ ਮੇਰੇ ਅੱਖ ਤੋਂ ਬੜੇ।
ਕੰਧ ਲੱਗੇ ਕੁੜੀ। ਨਹੀਂ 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 ਨਹੀਂ। ਕੁੱਤੇ ਜੀ ਬਾਹਰ ਨਹੀਂ ਕਰਦੇ ਆਪੇ ਜਰ ਮਾਰਾ ਨਾ। ਖੜੇ ਖੜੇ ਆਈ ਆਈ। ਚੱਲ।
ਕਿੱਡਾ ਚਾਚਾ ਸੋਹਣਾ।
ਇਹ ਆਹ ਹੁਣ ਬਲੇਡ ਮੜਾ ਜਾ ਨਾੜੋ, ਬਲੇਡ ਮਾੜੂਆ ਇੱਥੋਂ ਬਲੇਡ, ਉਹ ਬਲੇਡ ਨਾ ਨਾੜੂਆ ਯਾਰ, ਕੀ ਕਰਦਾ?
ਅੱਛਾ, ਬਲੇਡ।
ਅਰੇ ਮੈਂ ਬਣਾਵਾਂ ਚਾਚਾ?
ਸਕੂਬੀ ਰਾਜਾ।
ਬਣਾਵਾਂ?
ਕਿੰਨਾ ਪਤਾ ਗੱਲ ਮੈਂ ਥੋੜਾ ਜਿਹਾ ਬਹੁਤ।
ਇਹ
ਹਾਂ, ਥੋੜਾ ਬਹੁਤ, ਹਾਂ।
ਇੰਨਾ ਬਹੁਤ ਹੈ।
ਥੱਲੇ ਕਰ ਮੜ ਜਾ।
ਹਾਂ, ਗੱਠ ਮਾਰ ਦੇ ਥੋੜਾ ਦੂਰ ਕਰਕੇ। ਨਹੀਂ, ਔਰ ਮੇਰੇ ਉਂਗਲ ਕੋਲ, ਉਂਗਲ ਕੋਲ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੰਢ ਜੀ ਪਾ ਲੈਂਦੇ ਪਹਿਲਾਂ।
ਐਡਾ ਧਾਗਾ ਲੈ ਲਿਆ ਭੈਣ ਚੋਦਾ।
ਥੋੜਾ ਕਰਾਂ।
ਚੱਲ ਹੁਣ ਮਾਰ ਗੱਠ ਮਾਰ, ਤਬਾਹ ਕਰ ਲਾਂਗੇ ਆਪਾਂ।
ਕੁੱਟ ਕੇ।
ਹਾਂ, ਮੁਕੜ ਦੇ ਬਸ, ਤੇ ਇੱਕ ਗੱਠ ਹੋਰ ਦੇ। ਚੱਲ ਓਕੇ। ਆ ਧਾਗਾ ਧਾਗਾ ਕੱਢ, ਧਾਗਾ। ਸਕੂਬੀ, ਸਕੂਬੀ, ਟਿਸ਼ੂ ਕੱਢੀ ਤਾਂ ਕਰਦੇ ਤੇ ਭੈਣ ਜੀ ਨਾ। ਨਾਲ ਬੇਬੀ ਆਉਣਾ ਬਸ। ਫੋਨ ਨੰਬਰ। ਇਹ ਸਾਡਾ ਜੀ ਅਗਲਾ ਬੇਬੀ।
ਥੋੜਾ ਚੰਗਾ ਇਹਨੂੰ ਚੱਟ ਲਾ ਸਕੂਬੀ, ਚੱਟ
ਤੁਹਾਨੂੰ ਲਾ ਦੇਵਾਂ ਕਿ ਰਹਿਣ ਦੇਵਾਂ ਹਜੇ?
ਤੁਹਾਨੂੰ ਲਾਉਣੀ ਚੱਟ ਲਾ ਦੇ ਲੜਾ ਇਹ ਨਾ ਮੜਾ ਸ਼ਾਇਦ ਲਾ ਮੈਨੂੰ। ਵਾਹ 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 ਵਾਹ।
ਚਾਚਾ ਹੱਥ ਲਾ ਲੈਂਦਾ।
ਆ ਹਾਂ ਬਣੀ ਗੱਲ। ਹਾਂ ਚੀਕੇ ਭਾਈ ਨਹੀਂ। ਮੁਬਾਰਕਾਂ ਜੀ, ਦੋ ਬੇਬੀ, ਇੱਕ ਬਲੈਕ ਕਲਰ ਐਂਡ ਨਹੀਂ ਦੋਨੇ ਇਹਦੇ ਕਲਰ ਨੇ।
ਚਾਚਾ, ਚਾਚਾ ਦਾ ਨਾਮ ਰੱਖਣਾ ਮੈਂ ਬੇਬੀ ਕੀ ਰੱਖਣਾ? ਬੇਬੀ ਕਰੀਮ ਦੋ।
ਇਹ ਦੁੱਧ ਨਹੀਂ ਪਿਆ ਜੇ ਮਜ਼ਾ ਆ ਰਿਹਾ ਨਾ।
ਹੂੰ ਹੂੰ ਡਰ ਵੀ ਲੱਗਦਾ ਹੋਇਆ।
ਨਹੀਂ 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 ਬੇਬੀ ਹੋਵੇ ਬਰਥ ਹੋਣਾ ਬੜਾ ਔਖਾ ਹੁੰਦਾ।
ਚਾਚਾ ਹੱਥ ਲਾ ਲਾ।
ਨਹੀਂ ਹੁਣ ਹੱਥ ਲਾਏਗਾ। ਗਲਾਸ ਕੱਢੀ ਕੋਰ ਮੇਰੇ ਹੱਥ ਸਲਿੱਪ ਹੋ ਗਏ।
ਗਲਾਸ ਗਲਾਸ।
ਆ ਨਹੀਂ ਮੇਰੇ ਸਾਲੇ ਦਾ ਬੋਲਦਾ।
ਬੋਲਦਾ ਤਾਂ ਪਿਆ, ਝਟਕੇ ਜਿਹੇ ਮਾਰਦਾ ਬੋਲਦਾ ਨੀ।
ਨਹੀਂ ਇੱਕੇ ਬੋਲਦਾ, ਦੂਜੇ ਨਹੀਂ ਬੋਲਦਾ। ਇੱਕ ਫਟਿਆ ਉਹ ਨਹੀਂ ਕਿਤੇ
ਦੇਖ ਤਾਂ
ਚਾਚਾ ਸਕੂਲ ਚੱਟੀ ਆ।
ਦੂਜਾ ਕੱਢ ਯਾਰ, ਉਹ ਗਲਾਸ ਨਹੀਂ ਗਾ ਦੂਜਾ ਅੱਧਾ।
ਕਿੱਡਾ ਸੋਹਣਾ ਚਾਚਾ।
ਇਹ ਹੁਣ ਸਾਲਾ ਐਂ ਚੱਲਣਾ ਕੰਮ ਕਰੇ ਇੱਕ ਮਹੀਨਾ।
ਇੱਕ ਮਹੀਨਾ, ਇੱਕ ਸਾਲ ਕੇ ਇੱਕ ਮਹੀਨਾ।
ਹੁਣ ਦੁੱਧ ਪਿਆ ਕੁਝ ਨਹੀਂ ਨਹੀਂ ਜਾਥਣਾ ਵਾਲਾ ਕਿਤੇ ਮਰਜ਼ੀ ਲਾ।
ਇੰਨਾ ਦੇਖੋ ਯਾਰ।
ਉਹ ਭਾਰ ਨਾ ਪਾ ਦੇ ਕਿਤੇ, ਭਾਰ ਨਾ ਪਾ ਦੇ, ਭਾਰ ਨਾ ਪਾ ਦੇ। ਦੇਖੀ ਆਪੇ ਆਪੇ ਮਹਾਰਾਜ ਦੇ ਰੰਗ ਦੇਖੀ ਦੂਸਰੀ ਲੱਗੀ ਗੱਲ।
ਦੋ ਥਣਾਂ ਲੱਗ ਗਿਆ ਲਾਸਟ ਵਾਲੇ ਨੂੰ, ਉਹਨਾਂ ਨੂੰ ਪਿਆ।
ਮੈਂ ਦੇਖਿਆ ਆਪੇ ਭਰਨਾ ਉਹ ਕੰਮ। ਸਕੂਬੀ ਭਾਰ ਨਾ ਪਾ ਦੇ ਕਿਤੇ, ਉੱਤੇ ਭਾਰ ਪਾ ਦਿੰਦੀ ਹੁੰਦੀ ਏ ਤਾਂ ਹੀ ਕੋਲ ਆ ਆਪਾਂ ਇਹਦੇ।
ਉਹਨੂੰ ਲਾਡ ਕਰ ਲੈਣ ਦੇ ਵਾਕਈ। ਪਰ ਹਾਂ, ਲਾਸਟ ਵਾਲੇ ਥਣ
ਇੱਥੇ ਗਲਤ ਯਾਰ। ਟਿਸ਼ੂ ਤੇ ਕਿੱਥੇ ਇੱਕ
ਮੈਂ ਦਿੰਦਾ ਫਿਰ।
ਹਾਂ ਇੱਥੇ ਵੀ ਮੜੇ ਤੂੰ ਨਾ ਦੁੱਧ ਪੀਂਦੇ ਪਹਿਲਾਂ, ਵੱਡੀ ਨਾ ਸਿਆਣੀ ਬਣ, ਇੱਧਰ ਆ।
ਚਾਚਾ, ਹੋਰ ਨਹੀਂ ਦੇਣਾ?
ਡੰਗਰ ਹੈਗੀ ਹੈ। ਲਾਡ ਕਰਦੀ ਪਈ ਆ, ਪਰ ਲਾਡ ਉਹਦੇ ਕੋਲ।
ਲਾੜ ਇੱਥੇ ਮਾੜਾ ਭਾਰ ਪੈ ਕੇ ਤੇ ਮਰ ਜਾਣੇ ਆ।
ਹੂੰ।
ਪੁੱਤ, ਇੰਨਾ ਕੁਝ ਮਿਲਣਾ ਤੁਹਾਨੂੰ।
ਅੱਜ ਦੀ ਦਿਹਾੜੀ।
ਤੂੰ ਫੋਕਸ ਰੱਖ ਕੈਮਰੇ ਦਾ।
ਤੂੰ ਦੁੱਧ ਆਪੇ ਆਉਣਾ ਵੇ, ਲੱਗਿਆ ਹੋਇਆ।
ਇਹ ਕਿੱਡਾ ਸੋਹਣਾ।
ਦੂਰ ਨੂੰ ਖੁੱਲੇ ਹੋ ਰਿਹਾ। ਇਹ ਰੰਗ ਕਿਹੜਾ ਪਿਆ ਇਹਨੂੰ ਤੇ? ਟਿਸ਼ੂ ਦੇ, ਟਿਸ਼ੂ ਹੋਰ ਮੈਨੂੰ।
ਬਲੈਕ ਹੈ। ਅਲੇ ਹੁਣ ਤਾਂ ਆਪਣੇ ਤਾਂ ਕੁਝ ਨਾ ਪੁੱਤੇ ਹੋ ਰਹੇ।
ਆਹ ਠੀਕ।
ਓਏ, ਟਿਸ਼ੂ ਹੋਰ।
ਆ ਗਿਆ। ਵੇ ਲੱਗਿਆ ਹੋਇਆ।
ਇਹ ਕਿੱਡਾ ਸੋਹਣਾ।
ਦੂਰ ਨੂੰ ਖੁੱਲੇ ਹੋ ਰਿਹਾ। ਹਾਂ, ਪਰ ਹੁਣ ਲਾ, ਹੁਣ ਲਾ।
ਤੇਰੇ ਪਾਸ ਇੱਥੇ ਵੀ ਉਹਨੂੰ ਇੱਕ ਹੋਰ ਤਾਂ ਗੰਢ ਮਾਰ ਲਈ, ਇੱਕ ਹੀ ਵੱਜੀ ਹੈ।
ਬਸ ਜੀ, ਮਰ ਗਿਆ, ਬਸ ਠੀਕ ਆ। ਹਾਂ, ਉੱਥੇ ਮਾਰ ਲਾ।
ਚਾਚਾ, ਫਲੈਸ਼ ਬੰਦ ਹੋ ਗਈ।
ਲੈ ਲੈ।
ਚੱਲ। ਹੂੰ।
ਚਾਚਾ ਚੁੱਪ ਕਰ ਜਾ।
ਹਾਂ, ਜੀ ਜੀ, ਫਲੈਸ਼ ਕਰਦੀ।
ਆ ਬੱਚਾ।
ਚਲੋ ਠੀਕ ਹੈ।
ਜਸ ਮੇਰੇ
ਦੋ ਆਏ ਨੇ ਮੇਰੇ ਹਿਸਾਬ ਨਾਲ।
ਇੱਕ ਇੱਕ ਹੀ ਆ, ਜ਼ੋਰ ਲਵਾਦਾ ਨੇ। ਥੈਲੀ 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 ਵਿੱਚ ਥੈਲੀ।
ਅਲੇ ਅਲੇ।
ਆ ਫੋਨ ਫੜ ਫੜ ਜੱਸੀ, ਫੋਨ ਫੜ।
ਆ ਮੂੰਹ ਫੜੀ, ਮੂੰਹ ਕੁੱਤੇ ਦਾ।
ਸ਼ੁਕਰ ਹੈ ਨਿਕਲਾਈ ਹੈ ਨਾ ਚਾਚਾ। ਆਇਆ ਹਾਂ, ਆ ਕਿੰਨਾ ਚੰਗਾ। ਇਹ ਜਦੋਂ ਮੈਂ ਨਿਕਲਾ ਸੀ ਨਾ, ਉਦਾਂ ਦਾ ਆ। You shut up. ਅੰਡੋਗੇ।
ਬਹਿ ਜਾ।
ਸਕੂਲ ਬੇ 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 ਬੇ।
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਸ਼ਾਬਾਸ਼, welcome welcome. Sunny, ਮੈਨੂੰ ਦੂਜਾ ਦੇ ਮੜਾ ਜਾ।
ਹੂੰ।
ਬਲੇਡ ਦੀ ਬਲੇਡ ਇੱਥੇ ਕੱਟ ਲੈਣਾ ਆਪੇ।
ਆ ਫੜ ਫੜ ਫੜ, ਫੋਨ ਫੜ। ਆ ਲੈ ਬਲੇਡ।
ਵੀਡੀਓ।
ਹੌਲੀ ਹੌਲੀ ਫਿਰ ਲਾ।
ਨਾ ਨਾ ਨਾ, ਚਾਚੂ ਨੂੰ ਫੜਾਉਣਾ।
ਚਾ ਦੇ ਦੇ।
ਅਲੇ।
Tissue tissue tissue.
ਅਲੇ। ਹਾਂ, ਮੂੰਹ ਖੁੱਲ ਗਿਆ ਨਾ ਚਾਚਾ। ਹੋਰ ਦਵਾ?
ਹੈ?
ਦੋ ਇੱਕ ਬਹੁਤ ਹੈ।
ਉਹ ਤਾਂ ਠੀਕ ਹੈ ਖਾਣੇ ਬਸ।
ਇਹ ਤੇ ਮੈਂ ਕੱਢ ਲਿਆ ਫਿਰ।
ਸਨੀ, ਇਕੱਲੇ ਕੰਮ ਕਰਨਾ ਕਿਤੇ ਕਰ ਸਕਦੇ ਇਦਾਂ ਸਾਰਾ?
ਹੈਂ?
ਕੰਮ ਇਕੱਲਾ ਕਰ ਸਕਦਾ ਸਾਰਾ?
ਕਰ ਲਵਾਂਗੇ ਜੀ, ਰਾਹ ਕਰ ਲਵਾਂਗੇ, ਜਿੰਨੀ ਛੇਤੀ ਹੁੰਦਾ।
ਮੈਂ ਵੀ ਸਨੀ ਮੇਰੇ ਆ ਰਿਹਾ।
ਹੁਣ।
ਕਿੱਥੇ ਆ?
ਕੁੱਤੀ ਹੁੰਦੀ ਆ ਸਾਰਾ ਊੜਾ ਨਹੀਂ ਤੇ। ਲੈ ਲੈ ਚਾਚਾ ਲੈ। ਰਹਿੰਦੇ ਰਹਿੰਦੇ ਲੈ ਲੈ। ਆ ਕਿੰਨੇ
ਪੈਸਾ ਹੀ ਪੈਸਾ, ਚਾਰ ਕੁੱਤੇ, ਪੈਸਾ ਹੀ ਪੈਸਾ ਆ ਰਿਹਾ ਮੇਰੇ ਵੀਰਿਓ। ਹੁਣ ਨਹੀਂ ਭੁੱਖੇ ਮਰਦੇ ਵੀਰੇ, ਹੁਣ ਜੀ ਵੈਗਨ 'ਚ ਬੈਠਾਂਗੇ।
ਚਾਚਾ ਮੇਰੇ ਕੋਲ ਆ ਸੀਗਾ ਸੀਗਾ ਸੀਗਾ। ਚਾਚੇ ਨੂੰ ਮੋਟ ਮਾਰ। ਜਿਹੜਾ ਪੱਤ ਸੁੱਟਦਾ ਨਾ ਤੇ ਇਦਾਂ ਹੀ ਮਾਰਦਾ।
ਟਿਸ਼ੂ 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 ਟਿਸ਼ੂ, ਤੁਹਾਡਾ ਕੰਮ ਟਿਸ਼ੂ ਕੱਢਣਾ।
ਗੱਲਾਂ ਕਰਨੀਆਂ ਨਹੀਂ। ਚੱਲ ਮੈਂ ਟਿਕਣਾ ਚੰਗਾ।
ਤੂੰ ਸੋ ਜਾ।
ਜੇ ਲੋੜ ਲੋੜ ਹੋਵੇ ਉਠਾ ਲਓ।
ਚੰਗਾ ਚੰਗਾ।